ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਓ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਏ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ, ਸਿੰਘ ਵਿਸਾਲਾ। ਤਰੂ ਧਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦੋਂ ਬਾਰ ਬਾਰ ਜਗ ਦੇਸ਼ਾ।
ਯੋ ਮਹਿ ਅੰਮ੍ਰਿਤ ਗਿਆਨ ਹੈ। ਮਾਣਕ ਭਗਤ ਵੈਰਾਗ, ਸ੍ਰੀ ਗੁਰੂ ਗ੍ਰੰਥ ਸਾਹਿਬ ਊਦਤ ਬੰਦੋਂ ਕਰ ਅਨੁਰਾਗ। ਏਕੰਕਾਰ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਫਤਿਹ ਹੈ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸ਼ਨ ਸੋਏ। ਵਾਹਿਗੁਰੂ ਜੀ, ਜਿਸ ਕੋ ਕਹਿਓ ਤੋ ਜਿਮ ਪੂਰਬ, ਸੋ ਸਿਮਰਨ ਕਰ ਗੁਰ ਤਿਸ ਕਾਲ। ਕਹਿਓ ਗੁਲਾਬੇ ਸੋ ਤਿਹ ਛਿਨ, ਤਿਸ ਛਿਨ ਮਹਿ ਸ਼ਤਰਾਣੀ ਜੋ ਬ੍ਰਿਧਾ ਵਿਸਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਮਤਾਂ ਬਖਸ਼ਿਸ਼ਾਂ ਦੇ ਸਦਕਾ ਕਲਯੁਗ ਦੇ ਸਤ ਭਿਆਨਕ ਸਮੇਂ ਦੇ ਵਿੱਚ ਸਾਨੂੰ ਸਭ ਨੂੰ ਕੁਝ ਪਲ ਕੁਝ ਘੜੀਆਂ ਆਪਣੇ ਸੱਚੇ ਸਾਹਿਬਾਂ ਦੀ ਸੱਚੀ ਗੋਦ ਅੰਦਰ ਸੁਭਾਇਮਾਨ ਹੋ ਕੇ ਬਾਣੀ ਦਾ ਆਨੰਦ ਪ੍ਰਾਪਤ ਕਰਨ ਦਾ ਵਕਤ ਪ੍ਰਾਪਤ ਹੁੰਦਾ ਹੈ। ਆਓ ਮਨ ਦੀ ਇਕਾਗਰਤਾ ਵਾਸਤੇ ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਾਛੀਵਾੜੇ ਦੀ ਪਾਵਨ ਧਰਤੀ ਤੇ ਆਪਣੇ ਸੇਵਕ ਮਸੰਦ ਗੁਲਾਬੇ ਦੇ ਘਰ ਵਿੱਚ ਠਹਿਰੇ ਹੋਏ ਨੇ। ਔਰੰਗਜ਼ੇਬ ਦੀ ਸੈਨਾ ਸਤਿਗੁਰਾਂ ਦੀ ਭਾਲ ਵਿੱਚ ਹੈ। ਇਤਿਹਾਸਕਾਰ ਇੱਥੇ ਤੱਥ ਲਿਖਦਾ ਵੀ ਦਸ ਹਜ਼ਾਰ ਸਿਪਾਹੀ ਜਿਹੜੇ ਨੇ ਇਸ ਨਗਰ ਵਿੱਚ ਪਹੁੰਚੇ ਨੇ। ਹਰ ਘਰ ਵਿੱਚ ਖੋਜਿਆ ਜਾ ਰਿਹਾ ਹੈ, ਹਰ ਘਰ ਵਿੱਚ ਲੱਭਿਆ ਜਾ ਰਿਹਾ।
ਗੁਲਾਬਾ ਡਰ ਜਾਂਦਾ ਹੈ। ਅੱਧੀ ਰਾਤ ਨੂੰ ਸਤਿਗੁਰਾਂ ਨੂੰ ਜਗਾ ਕੇ ਭੇਟਾ ਦਿੰਦਾ ਹੈ, ਬਸਤਰ ਦਿੰਦਾ ਹੈ, ਬਦਾਗੀ ਦਾ ਪ੍ਰਤੀਕ। ਮੁਖੋਂ ਬੋਲ ਨਹੀਂ ਸਕਦਾ। ਸਤਿਗੁਰੂ ਹੈਰਾਨ ਹੋਏ, ਕਹਿਣ ਲੱਗੇ ਡਰ ਨਾ। ਇਹਨੇ ਫਿਰ ਆਖਿਆ ਵੀ ਨਹੀਂ ਮੈਂ ਗਰੀਬ ਮਾੜਾ। ਸਤਿਗੁਰਾਂ ਆਖਿਆ ਤੂੰ ਬੜਾ ਤਕੜਾ। ਦੋ ਵਾਰੀ, ਤੀਜੀ ਵਾਰ ਫਿਰ ਕਹਿੰਦਾ ਮਾੜਾ। ਗੁਰੂ ਸਾਹਿਬਾਂ ਆਖਿਆ ਠੀਕ ਹੈ, ਤੂੰ ਮਾੜਾ ਹੀ ਰਹੇਂਗਾ। ਹੋਰ ਗੁਲਾਬੇ ਡਰ ਤਰ ਆਖਿਓ ਮੈਂ ਮਾੜੋ ਨਾ ਬਚਬੋ ਹੋਏ। ਸੁਣ ਪ੍ਰਭ ਕਹਿਓ ਰਹੋ ਤੁਮ ਮਾੜੇ, ਪਦ ਜ਼ੋਰਾਵਰ ਲਿਓ ਨਾ ਕੋਈ। ਸਤਿਗੁਰਾਂ ਕਿਹਾ ਤੂੰ ਤਕੜਾਈ ਦੀ ਪਦਵੀ ਨਹੀਂ ਮਿਲੀ ਤੈਨੂੰ, ਲਈ ਨਹੀਂ, ਤੁਸੀਂ ਦੇਣਾ ਚਾਹੁੰਦੇ ਸੀ ਅਸੀਂ। ਇੱਧਰੋਂ ਇਤਿਹਾਸਕਾਰ ਕਹਿੰਦਾ ਵੀ ਇਹ ਡਰਦਾ, ਉਧਰੋਂ ਸਤਿਗੁਰਾਂ ਨੂੰ ਇੱਕ ਮਾਂ ਚੇਤੇ ਕਰ ਰਹੀ ਹੈ। ਜਦੋਂ ਸਤਿਗੁਰੂ ਕੁਰੂਕਸ਼ੇਤਰ ਦੀ ਧਰਤੀ ਤੇ ਗਏ, ਨਿਹਾਲਾ ਨਗਰ ਦਾ ਚੌਧਰੀ ਬੜੀ ਸੇਵਾ ਕਰਦਾ ਸਤਿਗੁਰਾਂ ਦੀ। ਇੱਥੇ ਬੜੀ ਸੰਗਤ ਆਈ, ਇਹਨਾਂ ਵਿੱਚ ਇੱਕ ਮਾਂ ਸੀ ਜਿਹੜੀ ਮਾਛੀਵਾੜੇ ਦੇ ਰਹਿਣ ਵਾਲੀ ਸੀ, ਖੱਤਰੀ ਘਰਾਣੇ ਨਾਲ ਸੰਬੰਧਿਤ। ਉਹਨੇ ਸਭ ਨੂੰ ਆਖਿਆ ਵੀ ਮੈਂ ਬਜ਼ੁਰਗ ਹੋ ਚੁੱਕੀ ਹਾਂ, ਅੱਜ ਭੇਟਾ ਲੈ ਕੇ ਨਹੀਂ ਆਈ, ਥੋੜ੍ਹੀ ਬਹੁਤੀ ਜੋ ਮੱਥਾ ਟੇਕਣਾ ਸੀ ਟੇਕਿਆ। ਮੇਰੇ ਮਨ ਵਿੱਚ ਇੱਕ ਭਾਵਨਾ ਹੈ ਜੀ ਵੀ ਮੈਂ ਤੁਹਾਨੂੰ ਬਸਤਰ ਦੇਣਾ ਚਾਹੁੰਦੀ ਹਾਂ ਆਪਣੇ ਹੱਥਾਂ ਨਾਲ ਬਣਾ ਕੇ ਥਾਨ, ਉਹ ਚੋਲਾ ਤੁਸੀਂ ਪਾਣਾ ਹੈ। ਹੁਣ ਮਾਛੀਵਾੜੇ ਮੈਂ ਚਲੀ ਜਾਣਾ ਇੱਥੋਂ, ਤੁਸੀਂ ਵੀ ਪਤਾ ਨਹੀਂ ਕਿੱਥੇ ਚਲੇ ਜਾਓਗੇ, ਬਾਅਦ ਵਿੱਚ ਮਿਲਾਪ ਹੋਵੇ ਨਾ ਹੋਵੇ, ਮੈਨੂੰ ਬਜ਼ੁਰਗ ਨੂੰ ਦਰਸ਼ਨ, ਮੇਰਾ ਇਹ ਬਸਤਰਾਂ ਦਾ ਥਾਨ ਇਹ ਮੈਂ ਤੁਹਾਨੂੰ ਕਿਵੇਂ ਦੇ ਸਕਾਂਗੀ। ਸਤਿਗੁਰਾਂ ਬਚਨ ਕਰ ਦਿੱਤਾ ਵੀ ਤੂੰ ਤਿਆਰ ਕਰ ਲੈ, ਤਿਆਰ ਕਰਕੇ ਰੱਖੀ, ਆਪੇ ਆਵਾਂਗੇ। ਵੇਖੋ ਇਹਨੂੰ ਗੁਰਬਾਣੀ ਕਹਿੰਦੀ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ ਕਾਮ ਤੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਹੁਣ ਸਾਰੇ ਸੁੱਖਾਂ ਦੀ ਪ੍ਰਾਪਤੀ ਲਈ, ਇੱਛਾ ਦੀ ਪੂਰਤੀ ਲਈ ਕਰਨਾ ਕੀ ਚਾਹੀਦਾ ਹੈ? ਗੁਰੂ ਨੂੰ ਪੂਜਣਾ ਚਾਹੀਦਾ, ਗੁਰੂ ਦੀ ਸੇਵਾ ਕਰਨੀ ਚਾਹੀਦੀ। ਸਾਡਾ ਸੁਭਾਅ ਕੀ ਬਣਿਆ, ਅਸੀਂ ਨਹੀਂ ਪੂਜਾ ਕਰਦੇ, ਸੇਵਾ ਨਹੀਂ ਕਰਦੇ। ਰਾਤੀ ਵਿਕਾਰ ਕਈ ਵਿਅਕਤੀ ਐਸੇ ਨੇ ਜਿਹੜੇ ਰਾਤੀ ਨਸ਼ੇ ਦਾ ਸੇਵਨ ਤੇ ਸਵੇਰੇ ਗੁਰੂ ਘਰ ਜਾ ਕੇ ਜਾਪ ਵੀ ਕਰਦੇ ਨੇ, ਪਾਠ ਕਰਦੇ ਨੇ, ਸਟੇਜ ਤੇ ਬਹਿ ਕੇ ਵੀ ਬਾਣੀ ਪੜ੍ਹ ਲੈਂਦੇ ਨੇ। ਨਹੀਂ, ਸਾਹਿਬ ਆਖਿਆ, ਮੇਰਾ ਇੱਕ ਤੇਰੇ ਨਾਲ ਵਾਅਦਾ ਹੈ ਵੀ ਤੇਰੇ ਬੰਧਨਾਂ ਨੂੰ ਕੱਟ ਦਿਆਂਗਾ, ਪਰ ਤੈਨੂੰ ਵੀ ਵਾਅਦਾ ਕਰਨਾ ਪਏਗਾ। ਸਤਿਗੁਰ ਸਿੱਖ ਕੇ ਬੰਧਨ ਕੱਟੈ, ਅਸੀਂ ਕੀ ਕਰਨਾ ਜੀ? ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਾਨੂੰ ਮਿਲ ਕਿਉਂ ਨਹੀਂ ਰਿਹਾ? ਅਸੀਂ ਵਿਕਾਰ ਨਹੀਂ ਛੱਡ ਰਹੇ। ਗੁਰੂ ਬੰਧਨ ਕੱਟਣ ਲਈ ਤਿਆਰ ਬੈਠਾ ਹੈ, ਅਸੀਂ ਵਿਕਾਰ ਨਹੀਂ ਛੱਡਦੇ। ਸਾਡੀ ਸੇਵਾ ਵਿੱਚ ਭਾਵਨਾ ਨਹੀਂ। ਇਹਨੇ ਸਵਾਲ ਕੀਤਾ ਸੀ, ਕਿਮ ਦਰਸ਼ਨ ਮੁਝ ਪ੍ਰਾਪਤ ਹੋਵੈ, ਇਹ ਕਿਮ ਪੂਰਨ ਹੋਵੈ ਆਸ, ਕਿਵੇਂ ਦਰਸ਼ਨ ਫੇਰ ਹੋਣਗੇ, ਇਹ ਆਸ ਪੂਰੀ ਕਿਵੇਂ ਹੋਵੇਗੀ? ਸਤਿਗੁਰਾਂ ਉੱਤਰ ਦਿੱਤਾ ਸੀ, ਸੁਨ ਗੁਰ ਕਹਿਓ ਬਸਤਰ ਹਮ ਲੈ ਹੈ, ਜੈ ਤੂੰ ਬਸੈ ਤਿਸੀ ਪੁਰ ਆਏ। ਸਾਹਿਬਾਂ ਪੁੱਛਿਆ ਸੀ ਕਿਹੜੇ ਨਗਰ ਦੀ? ਕਹਿਣ ਲੱਗੀ ਮਾਛੀਵਾੜੇ ਦੀ। ਸਤਿਗੁਰਾਂ ਆਖਿਆ ਉਸੇ ਸ਼ਹਿਰ ਵਿੱਚ, ਉਸੇ ਨਗਰ ਵਿੱਚ ਆ ਜਾਵਾਂਗੇ ਜਿੱਥੇ ਤੂੰ ਵਸੀ ਹੋਵੇਂਗੀ। ਗੁਰਸਿੱਖ ਇੱਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ, ਕਰੋੜਾਂ ਪੈਂਡੇ ਆਗੇ ਹੋਏ ਲੇਤ ਹੈ, ਅੱਗੇ ਜਾ ਕੇ ਮਿਲ ਪੈਂਦਾ, ਲੈ ਲੈਂਦਾ ਸਿੱਖ ਨੂੰ, ਬਾਂਹ ਫੜ ਕੇ ਲਿਆਉਂਦਾ ਜੀ। ਇਹਨੇ ਥਾਨ ਬਣਾ ਲਿਆ ਜੀ, ਆਪਣੇ ਘਰ ਵਿੱਚ ਟਿਕਾਇਆ, ਇੱਕ ਕਮਰਾ ਘਰ ਦਾ ਰੱਖਿਆ ਗੁਰੂ ਸਾਹਿਬਾਂ ਦੇ ਵਾਸਤੇ ਵੀ ਕਦੋਂ ਗੁਰੂ ਸਾਹਿਬ ਆਉਣ, ਦਰਸ਼ਨ ਦੇਣ, ਇਹ ਥਾਨ ਲੈਣ। ਇਸ ਤਰ੍ਹਾਂ ਸਤਿਗੁਰੂ ਇੱਧਰੋਂ ਇਹਨੇ ਚਿੰਤਨ ਕੀਤਾ, ਉੱਧਰੋਂ ਸਤਿਗੁਰਾਂ ਨੂੰ ਉਹ ਮਾਂ ਚੇਤੇ ਆਈ। ਇੱਕ ਪਾਸੇ ਸਮੇਂ ਦਾ ਹਾਕਮ, ਇੱਕ ਪਾਸੇ ਡਰਿਆ ਹੋਇਆ ਗੁਲਾਬਾ, ਦੂਜੇ ਪਾਸੇ ਉਹ ਮਾਂ ਜਿਹੜੀ ਚੇਤੇ ਕਰ ਲਏ ਵੀ ਆ ਜਾਓ ਮੇਰੇ ਘਰ। ਕਿਵੇਂ ਗੁਰੂ ਸਾਹਿਬ ਮਿਲੇ? ਗੁਰੂ ਫਿਰ ਆਪ ਬੁਲਾ ਲੈਂਦਾ ਜੀ। ਸਤਿਗੁਰੂ ਇਸ ਤਰ੍ਹਾਂ ਕਹਿੰਦੇ ਹਨ, ਤਿਸ ਕੋ ਕਹਿਓ ਤੋ ਜਿਮ ਪੂਰਮ ਸੋ, ਸਿਮਰਨ ਕਰ ਗੁਰ ਤਿਸ ਕਾਲ, ਕਹਿਓ ਗੁਲਾਬੇ ਸੋ ਤਿਸ ਛਿਨ ਮੈਂ ਛਤਰਾਣੀ ਜੋ ਬ੍ਰਿਧਾ ਵਿਸਾਲ। ਸਤਿਗੁਰਾਂ ਆਖਿਆ ਤੇਰੇ ਨਗਰ ਵਿੱਚ ਇੱਕ ਬਜ਼ੁਰਗ ਮਾਤਾ ਰਹਿੰਦੀ ਹੈ, ਕੁਰੂਕਸ਼ੇਤਰ ਦੀ ਧਰਤੀ ਤੇ ਸਾਨੂੰ ਮਿਲੀ ਸੀ। ਜਾ ਗੁਲਾਬਾ ਉਸ ਮਾਂ ਨੂੰ, ਕਤਰਾਣੀ ਨੂੰ ਬੁਲਾ ਕੇ ਲਿਆ, ਬੜੀ ਬਜ਼ੁਰਗ ਹੈ। ਕਰੋ ਹਕਾਰਨ ਸੰਗ ਸੋ ਆਨੋ, ਤਿਸ ਕੀ ਪੂਰੈ ਕਾਮਨਾ ਹਾਲ। ਸੁਨਤ ਹੁਕਮ ਕੋ ਗਇਓ ਤੁਰਤ ਤੈ, ਤਬ ਜਹਾਂ ਸਦਨ ਥੋ ਖੋਜ ਉਤਾਰ। ਭਾਈ ਗੁਲਾਬਾ ਜੀ ਛੇਤੀ ਛੇਤੀ ਗਏ ਇਹਦੇ ਘਰ ਵਿੱਚ। ਸਤਿਗੁਰਾਂ ਆਖਿਆ ਸੀ ਛੇਤੀ ਸੱਦ ਲਓ, ਉਹਦੀ ਕਾਮਨਾ ਪੂਰੀ ਕਰਾਂਗੇ। ਉਹਦੇ ਘਰ ਨੂੰ ਲੱਭਿਆ, ਖੋਜਿਆ, ਭੇਤ ਬਤਾਵੋ ਸਗਲ ਗੁਰੂ ਕੋ, ਸੁਨ ਹਰਖੀ ਪਰਖੀ ਸਭ ਬਾਤ। ਸੂਖਮ ਬਸਤ ਥਾਨ ਦਵ ਲੈ ਕਰ, ਚੱਲ ਆਈ ਬਿਰਧਾ ਉਤਲਾਤ। ਹੁਣ ਸਮੇਂ ਦਾ ਤਕਾਜ਼ਾ ਜਾਣਦਿਆਂ ਸਤਿਗੁਰੂ ਦੇ ਘਰ ਤੇ ਨਹੀਂ ਪਹੁੰਚੇ, ਬੁਲਾ ਲਿਆ।
ਇਹ ਖੱਦਰ ਦਾ ਉਹ ਥਾਨ ਜਿਹੜਾ ਹੱਥਾਂ ਨਾਲ ਬੁਣਿਆ ਸੀ, ਬਸਤਰ ਲੈ ਕੇ ਬੜੀ ਖੁਸ਼ੀ ਵਿੱਚ, ਕਿਉਂਕਿ ਚਾਅ ਚੜ੍ਹ ਗਿਆ ਜੀ। ਆਪਾਂ ਨੂੰ ਨਹੀਂ ਚੜ੍ਹਦਾ ਇੱਥੇ, ਨਿੱਘੇ ਢੱਠੇ ਜਿਹੇ ਹੁੰਦੇ ਆ। ਗੁਰੂ ਸਾਹਿਬਾਨ ਆਖਿਆ ਸਤਿਗੁਰੂ ਸਾਹਮਣੇ ਹੋਵੇ ਨਾ ਤੇ ਚਾਅ ਚੜ੍ਹ ਜਾਣਾ ਚਾਹੀਦਾ। ਇਹਨੂੰ ਕਿਹਾ, ਇਹ ਨਹੀਂ ਵੀ ਕਿਤੇ ਚੱਲ ਕੇ ਆਉਣਾ, ਗੁਰੂ ਤੇ ਸਾਹਮਣੇ ਬੈਠਾ ਹੈ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਇਹਦਾ ਅਰਥ ਇਹ ਨਹੀਂ ਵੀ ਕਿਤੋਂ ਚੱਲ ਕੇ ਗੁਰੂ ਨੇ ਆਉਣਾ ਹੈ, ਤੁਹਾਡੇ ਸਾਹਮਣੇ ਹੈ, ਤੁਹਾਨੂੰ ਖੇੜਾ ਆਉਣਾ ਚਾਹੀਦਾ ਇਹਦੇ ਦਰਸ਼ਨ ਕਰਕੇ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਪੜ੍ਹਿਆ ਜ਼ਰੂਰ ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ, ਜਿਸ ਪਾਸ ਬੈਠਿਆਂ ਸੋਈਐ। ਆਪਾਂ ਤੇ ਪਿੱਛੇ ਬਹਿੰਦੇ ਹਾਂ ਕੰਧਾਂ ਨਾਲ ਲੱਗ ਲੱਗ ਕੇ ਦੂਰ, ਤਾਂ ਤੇ ਸਾਡੇ ਕੰਮ ਨਹੀਂ ਸੌਰਦੇ। ਗੁਰੂ ਦੇ ਨੇੜੇ ਲੀਡਰ ਕੋਈ ਆਏ ਤੇ ਫੋਟੋਆਂ ਖਿਚਾਵਾਂਗੇ ਨੇੜੇ ਟੁੱਕ ਟੁੱਕ ਕੇ। ਮੈਂ ਕਿਸਾਨ ਮੋਰਚੇ ਤੇ ਖਨੌਰੀ ਗਿਆ, ਉੱਥੇ ਕਾਂਗਰਸ ਦਾ ਜੋ ਪੂਰਾ ਪੰਜਾਬ ਦਾ ਪ੍ਰਧਾਨ ਹੀ ਆਇਆ ਹੋਇਆ ਸੀ। ਲੋਕ ਤਰਸ ਰਹੇ ਸਨ, ਪੰਜ ਪੰਜ ਸੱਤ ਸੱਤ ਟੋਲੇ ਬਣਾ ਕੇ ਵੀ ਫੋਟੋਆਂ ਖਿਚਾ ਲਓ ਸਾਡੇ ਨਾਲ, ਬਸ ਪਤਾ ਲੱਗੇ ਅਸੀਂ ਚੇਤੇ ਕਰਾ ਸਕੀਏ ਕੰਮ ਲੈਣ ਵੇਲੇ ਵੀ ਤੁਹਾਡੇ ਨਾਲ ਸਾਡੀ ਸੈਲਫੀ ਹੈ, ਤੁਸੀਂ ਆਏ ਸੀ, ਫੋਟੋ ਕੀਤੀ ਅਸੀਂ। ਇੱਥੇ ਨਹੀਂ ਖਿੱਚਦੇ ਅਸੀਂ, ਕਿਸੇ ਨੇ ਭੁਲੇਖੇ ਨਾਲ ਖਿੱਚੀ, ਉਹ ਸਾਨੂੰ ਕਈ ਵਾਰੀ ਉਹਦੇ ਉੱਤੇ ਹੋ ਸਕਦਾ ਉਲਾਂਭੇ ਸੁਣਨੇ ਪੈਣ। ਨੇੜੇ ਬੈਠੇ ਨਹੀਂ ਗੁਰੂ ਦੇ, ਆਪਾਂ ਗੁਰੂ ਦੇ ਨੇੜੇ ਹੋ ਕੇ ਆਪਣੀ ਗੱਲ ਦੱਸਣੀ ਹੈ। ਜਦੋਂ ਕੋਈ ਦਿਲ ਦੀ ਗੱਲ ਦੱਸਣੀ ਹੋਵੇ ਨਾ, ਅਸੀਂ ਆਪਣਾ ਪਹਿਲੋਂ ਤੇ ਸੱਜਣ ਲੱਭਣੇ ਵੀ ਕੌਣ ਸੁਣੇਗਾ, ਫਿਰ ਉਹਨੂੰ ਇਕੱਲੇ ਨੂੰ ਸੁਣਾਉਂਦੇ ਹਾਂ। ਇਸੇ ਤਰ੍ਹਾਂ ਸਤਿਗੁਰਾਂ ਆਖਿਆ ਸੀ, ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਆਪਣੇ ਗੁਰੂ ਕੋਲ ਕਰੀਂ ਅਰਦਾਸ, ਐਵੇਂ ਲੋਕਾਂ ਨੂੰ ਨਾ ਦੱਸੀਂ, ਲੋਕ ਤੇ ਤੇਰੀਆਂ ਸੁਣ ਲੈਣਗੇ, ਫਿਰ ਨਾਲ ਵੀ ਹੋਰ ਜੋੜ ਕੇ ਲੋਕਾਂ 'ਚ ਤੇਰੀ ਖਿੱਲੀ ਉਡਾਣਗੇ, ਇਹ ਫਲਾਣੇ ਦਾ ਤੇ ਇਹ ਹਾਲ ਹੈ। ਸਤਿਗੁਰਾਂ ਆਖਿਆ ਗੁਰੂ ਸੁਣ ਲੈਂਦਾ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ, ਨੀਕੀ ਖਟਾਨੀ। ਉਸ ਸਮੇਂ ਤੋਂ ਮੇਰੀ ਹਾਲਤ ਚੰਗੀ ਬਣ ਗਈ ਜਦੋਂ ਮੈਂ ਗੁਰੂ ਨੂੰ ਆਪਣਾ ਦੁੱਖ ਸੁੱਖ ਸੁਣਾਉਣਾ ਸ਼ੁਰੂ ਕੀਤਾ। ਬੜੀ ਛੇਤੀ ਆਈ ਜੀ। ਭੇਤ ਬਤਾਇਓ ਸਕਲ ਗੁਰੂ ਕੋ, ਸੁਨ ਹਰਖੀ ਪਰਖੀ ਸਭ ਬਾਤ। ਸੂਖਮ ਬਸਤਰ ਥਾਨ ਦਵੈ ਲੈ, ਕਰ ਚਲਾਈ ਬਿਰਧਾ ਉਤਲਾ। ਦੋ ਥਾਨ ਬੁਣੇ ਸੀ ਜੀ। ਧਰ ਅਕੋਰ ਕਰ ਜੋਰ ਨਮੋ ਕਰ ਹੇਰ ਹੇਰ ਕਰ ਸੁੰਦਰ ਗਾਤ। ਆਪਣੀ ਭੇਟਾ ਰੱਖੀ, ਹੱਥ ਜੋੜੇ, ਸਤਿਗੁਰਾਂ ਨੂੰ ਨਮਸਕਾਰ ਕੀਤੀ ਹੈ। ਅਧਿਕ ਮੁਦਤ ਮਨ ਪ੍ਰੇਮ ਉਦਤ ਹੋਏ, ਧੰਨ ਭਾਗ ਮੈਂ ਪਿਖ ਸਖਿਆਤ। ਕਹਿਣ ਲੱਗੇ ਦਾਤਾ ਜੀ ਮੇਰੇ ਧੰਨ ਭਾਗ ਨੇ। ਬੜੀ ਖੁਸ਼ ਹੋਈ। ਧੰਨ ਸਤਿਗੁਰਾਂ ਆਖਿਆ ਉਹ ਵੱਡੇ ਭਾਗਾਂ ਵਾਲੇ ਨੇ ਜਿਹੜੇ ਗੁਰੂ ਦੀ ਸੰਗਤ ਕਰਦੇ ਨੇ। ਸੰਗਤ ਮਿਲ ਗਈ ਜੀ, ਦਰਸ਼ਨ ਵੀ ਹੋਏ ਪ੍ਰਤੱਖ।
ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਵੱਡਾ ਭਾਗ ਭੇਟੇ ਗੁਰਦੇਵਾ। ਸਤਿਗੁਰਾਂ ਕੋਲ ਆ ਕੇ ਬੜੀ ਖੁਸ਼ ਹੋਈ। ਦੇਰ ਤੱਕ ਇਹ ਬਜ਼ੁਰਗ ਮਾਂ ਸਾਹਿਬਾਂ ਦੇ ਦਰਸ਼ਨ ਕਰਦੀ ਰਹੀ। ਆਪਾਂ ਤੇ ਮੱਥਾ ਜਾ ਮਾਰ ਕੇ ਚਲੇ ਜਾਂਦੇ ਨੇ, ਬੜੀ ਦੇਰ ਤੱਕ ਅਰਦਾਸ ਕੀਤੀ ਜੀ। ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ, ਸਾਹਮਣੇ ਖਲੋਂਦੇ ਨਹੀਂ ਗੁਰੂ ਦੇ ਨਹੀਂ। ਦੇਰ ਤੱਕ ਸਤਿਗੁਰਾਂ ਦੇ ਦਰਸ਼ਨ ਕਰਦੀ ਰਹੀ। ਇਧਰੋਂ ਸਤਿਗੁਰੂ ਖੁਸ਼ ਹੋ ਰਹੇ ਨੇ। ਗੁਰ ਪ੍ਰਸੰਨ ਹੋਏ ਕਹੋ ਤਾਹੇ ਕੋ ਭੇਟ ਅੰਤ ਕੀ ਹਮਲੇ ਹਮਨੇ ਲੀਨ। ਸਤਿਗੁਰਾਂ ਆਖਿਆ ਸਾਡੀ ਅੰਤ ਦੀ ਭੇਟ ਹੈ ਜੀ, ਹੁਣ ਨਹੀਂ ਲੈਣੀ ਭੇਟਾ ਕਿਸੇ ਦੀ। ਤੇਰਾ ਵੀ ਅੰਤ ਸਮਾਂ ਤੇ ਅਸੀਂ ਇਸ ਨਗਰ ਸ਼ਹਿਰ ਦੇ ਵਿੱਚੋਂ ਤੇਰੀ ਹੀ ਭੇਟਾ ਲਾਂਗੇ। ਇਸ ਤੋਂ ਬਾਅਦ ਅੱਗੇ ਜਾ ਕੇ ਮਿਲਣਗੀਆਂ ਭੇਟਾਵਾਂ, ਇੱਥੇ ਨਹੀਂ। ਅੰਤ ਸਮਾਂ ਪੂਰਨ ਪੁੰਨ ਅਬ ਤੇਰੋ ਤਜ ਤਨ ਉਤਮ ਪਦ ਕੋ ਦੇਨ। ਸਤਿਗੁਰੂ ਉਹਨੂੰ ਕਹਿ ਰਹੇ ਨੇ, ਕਹਿਣ ਲੱਗੇ ਤੇਰਾ ਅੰਤ ਸਮਾਂ ਆ ਗਿਆ, ਹੁਣ ਇਹ ਤਨ ਤੁਸੀਂ ਤਿਆਗ ਜਾਣਾ। ਕਰ ਦਰਸ਼ਨ ਕੋ ਗਮਨੀ ਸੋ ਪੁਨ ਬਾਕ ਗੁਲਾਬੇ ਸਨ ਗੁਰ ਕੀਨ। ਸੀਅਨ ਹਾਰ ਤੇ ਤੁਰਤ ਸੁਭਾਵੋ ਘਰ ਪਹਿਰਾਨ ਬਨੈ ਨਵੀਨ। ਇਹ ਦਰਸ਼ਨ ਕਰਕੇ ਗੁਰੂ ਸਾਹਿਬਾਂ ਨਾਲ ਬਚਨ ਬਿਲਾਸ ਕਰਕੇ ਆਪਣੇ ਘਰ ਚਲੀ ਗਈ ਜੀ। ਸਤਿਗੁਰਾਂ ਆਖਿਆ ਦਰਜੀ ਬੁਲਾਇਆ ਜਾਏ। ਸੁਨ ਕਰ ਜਾਏ ਤਿਆਰ ਕਰਵਾਇਓ ਏਕ ਚਾਦਰਾ ਯਾਰ ਘਰ ਚੀਰ। ਸਤਿਗੁਰਾਂ ਨੇ ਇੱਕ ਚਾਦਰਾ, ਇੱਕ ਗਲ ਦਾ ਬਸਤਰ ਚੋਲਾ ਤਿਆਰ ਕਰਵਾਇਆ ਗਾ। ਬਹੁਰ ਕਹਿਓ ਕਰ ਸ਼ਾਮ ਬਰਨ ਪਟ ਲੈ ਕਰ ਆਵੋ ਹਮਰੇ ਤੀਰ। ਸਤਿਗੁਰਾਂ ਆਖਿਆ ਫਿਰ ਹੁਣ ਸਾਡੇ ਕੋਲ ਇਹ ਬਸਤਰ ਜਿਹੜੇ ਨੇ ਨਵੇਂ, ਇਹ ਲੈ ਕੇ ਆਓ ਤੇ ਇਹਨਾਂ ਨੂੰ ਰੰਗ ਕਰਵਾ ਲਓ। ਨਬੀ ਕਨੀਖਾ ਤਬ ਚੱਲੇ ਆਏ, ਨਿਕਸਨ ਭੇਵ ਕਹਿਓ ਗੁਰ ਤੇਰ। ਲਿਹੁ ਪਰ ਅੰਕ ਉਠਾਏ ਸੀਸ ਪਰ ਉਲੰਘੈ ਤੁਰਕਨ ਭੀਰ ਬਹੀਰ ਬਹੀਰ। ਨੀਲੇ ਰੰਗ ਦਾ ਚੋਲਾ ਤੇ ਨੀਲਾ ਹੀ ਇਹ ਕੱਪੜਾ ਇਹਨਾਂ ਰੰਗਾ ਲਿਆ ਜੀ। ਪੀਰਾਂ ਤੇ ਚੜ੍ਹਦੇ ਨੇ ਕੱਪੜੇ। ਫਿਰ ਉਹ ਸੋਹਣਾ ਪਲੰਘ ਬਣਾਇਆ, ਉੱਚ ਦੇ ਪੀਰ ਬਣੇ ਸਤਿਗੁਰੂ। ਸਤਿਗੁਰਾਂ ਆਖਿਆ ਤੋਂ ਪਾਰ ਹੋਣਾ ਹੈ। ਸੁਣ ਸੁੰਦਰਲੀਨ ਪ੍ਰਿਯੰਕ ਏਕ ਤਬ ਸੂਖਸ਼ਮ ਅਸਤਰ ਤੇ ਆਸਤਰਨ ਤੇ ਛਾਏ, ਚਹੁ ਪਾਵਨ ਸਨ ਪੰਖ ਮੋਰ ਕੇ ਬਾਂਧੇ ਆਛੀ ਰੀਤ ਬਣਾ। ਜਿਵੇਂ ਆਪਣੇ ਉੱਚ ਦੇ ਪੀਰ ਨੂੰ ਲੈ ਕੇ ਜਾਂਦੇ ਸੀ, ਉਸੇ ਤਰ੍ਹਾਂ ਇਹਨਾਂ ਨੇ ਆਲੇ ਦੁਆਲੇ ਮੋਰਾਂ ਦੇ ਪੰਖ ਲਾ ਲਏ। ਸੁੰਦਰ ਤਿਆਰੀ ਕੀਤੀ ਗਈ। ਚੰਗਾ ਸਤਿਗੁਰਾਂ ਵਾਸਤੇ ਇੱਕ ਪਾਲਕੀ ਦਾ ਰੂਪ ਜਿਹੜਾ ਤਿਆਰ ਕੀਤਾ ਹੈ। ਅਪਰ ਸ਼ਰੀ ਬਾਂਧੀ ਸੰਗ ਤਿਨ ਕੇ ਛਿਤ ਛਾਇਆ ਕੇ ਚਾਰੋ ਥਾਇ ਛੜੀਆਂ ਬੰਨ ਲਈਆਂ। ਛਾਂ ਬਣਾ ਲਈ ਮੁਠਾ ਇੱਕ ਮੋਰ ਪਰ ਕੇਰਾ ਤਿਆਦਕ ਤਿਆਰੀ ਕਰਵਾਏ। ਬੜਾ ਸੋਹਣਾ ਮੁੱਠਾ ਬਣਾਇਆ ਮੋਰ ਪੰਖਾਂ ਦਾ। ਇਹ ਸਾਰੀ ਤਿਆਰੀ ਸਤਿਗੁਰਾਂ ਕੋਲ ਲੱਗ ਕੇ ਕਰਵਾਈ। ਇਹਨਾਂ ਨੂੰ ਪਤਾ ਸੀ ਮੁਗਲਾਂ ਨੂੰ, ਪਠਾਨਾਂ ਨੂੰ ਵੀ ਕਿਵੇਂ ਉੱਚ ਦੇ ਪੀਰ ਨੂੰ ਲੈ ਕੇ ਜਾਣਾ। ਬਸਤਰ ਤਿਆਰ ਕਰ ਲਿਆਏ ਗੁਲਾਬਾ ਗਿਰੇ ਗਰੇ ਪਿਰਹਨ ਸਤਿਗੁਰ ਪਾਏ। ਦੀਰਘ ਲਿਓ ਚਾਦਰ ਆਇ ਉੱਪਰ ਹਾਜੀ ਆਪਣੋ ਰੂਪ ਬਣਾਏ, ਹਾਜੀਆਂ ਵਾਲਾ ਰੂਪ ਬਣਾਇਆ।
ਬਸਤਰ ਤਨ ਤੇ ਪਹਿ ਰਹੇ ਨੇ, ਤਿਆਰ ਬਰ ਤਿਆਰ ਹੋ ਗਏ। ਨੈ ਦਸਤਾਰ ਸੀਸ ਪਰ ਰਾਖੀ, ਪਿੱਛੇ ਕੇਸ ਦੀਏ ਲਰਕਾਏ। ਹੁਣ ਸਿਰ ਤੇ ਦਸਤਾਰ ਨਹੀਂ ਜੀ, ਕੇਸ ਵਟਾ ਲਿਆ, ਖੁੱਲੇ ਕੇਸ ਛੱਡੇ ਨੇ। ਛਾਦ ਚਾਦਰੇ ਸੋਧਤ ਪਾਵਤ, ਤਟਪਟ ਮੈਂ ਮੁਖ ਚੰਦ ਸੁਹਾਇ। ਕਾਲੇ ਕੱਪੜੇ ਵਿੱਚ ਸਤਿਗੁਰੂ ਬੜੇ ਸੁਹਾਵਣੇ ਲੱਗ ਰਹੇ ਨੇ। ਇਤਿਹਾਸਕਾਰ ਕਹਿੰਦਾ ਨੀਲੇ ਨਹੀਂ ਕਾਲੇ ਬਸਤਰ ਸਤਿਗੁਰਾਂ ਬਣਵਾਏ। ਇਹ ਉੱਚ ਦਾ ਪੀਰ ਇਹਨਾਂ ਦਾ ਪਹਿਨਦਾ ਸੀ, ਬੜੇ ਸੁਹਾਵਣੇ ਲੱਗ ਰਹੇ ਨੇ। ਚੜ ਬੈਠੇ ਗੁਰ ਤਿਸ ਪਲੰਗ ਪਰ, ਸਿਰ ਧਰ ਚਾਰੋਂ ਦੀਨ ਉਠਾਏ। ਚਾਰਾਂ ਨੇ ਫਿਰ ਸਿਰ ਤੇ ਇਹ ਜਿਹੜਾ ਪਲੰਗ ਸੀ ਉਠਾ ਲਿਆ ਚਾਰੇ ਪਾਸਿਆਂ ਤੋਂ। ਸਤਿਗੁਰੂ ਉਹਦੇ ਵਿੱਚ ਸਵਾਰ ਹੋ ਗਏ ਨੇ। ਨਬੀ ਗਨੀ ਖਾਂ ਅਗਲ ਪਾਵੇਂ, ਦੋਨੋਂ ਸਿਰ ਧਰ ਚਲੇ ਅਗਵਾਏ। ਸਿੰਘਾਂ ਨੇ ਵੀ ਰੂਪ ਵਟਾਏ ਨੇ। ਨਬੀ ਖਾਂ ਗਨੀ ਖਾਂ ਅਗਲੇ ਪਾਵੇ ਫੜਦੇ ਨੇ। ਧਰਮ ਸਿੰਘ ਅਰ ਮਾਨ ਸਿੰਘ ਜੁਗ ਪਾਛਲ ਪਾਵੇ ਸੀਸ ਸੋ ਧਰਾਏ। ਧਰਮ ਸਿੰਘ ਭਾਈ ਮਾਨ ਸਿੰਘ ਪਿਛਲੇ ਪਾਵਿਆਂ ਤੇ ਲੱਗੇ ਨੇ। ਦਇਆ ਸਿੰਘ ਮੁੱਠਾ ਕਰ ਧਾਰਿਓ ਗਨ ਮੋਰਨ ਪਰ ਬੰਦ ਬਣਾਏ। ਭਾਈ ਦਇਆ ਸਿੰਘ ਦੇ ਹੱਥਾਂ ਦੇ ਵਿੱਚ ਮੋਰ ਪੰਖਾਂ ਦਾ ਮੁੱਠਾ ਹੈ, ਉਹ ਚੌਰ ਕਰਦੇ ਨੇ। ਸਤਿਗੁਰੂ ਇੱਥੋਂ ਕਿਵੇਂ ਲੰਘੇ, ਅੱਗੇ ਕੀ ਕੁਝ ਵਾਪਰਦਾ ਹੈ, ਇਹ ਆਪ ਕੱਲ੍ਹ ਦੇ ਪ੍ਰਸੰਗ ਸਰਵਣ ਕਰਿਓ ਜੀ। ਅੱਜ ਇੰਨਾ ਹੀ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।